ਪੰਜਾਬ ਸਰਕਾਰ, DGP ਸਾਹਿਬ, DA ਸਾਹਿਬ, SSP ਸਾਹਿਬ ਦੇ ਆਦੇਸ਼ਾਂ ਨਿਰਦੇਸ਼ਾਂ ਦੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਜਿਹੜਾ ਸਰਕਾਰ ਦਾ ਟੀਚਾ ਹੈ ਵੀ ਪੰਜਾਬ ਸਰਕਾਰ ਨੇ ਜਿਹੜਾ ਇਹ ਨਸ਼ਿਆਂ ਨੂੰ ਬਿਲਕੁਲ ਖਤਮ ਕਰਨਾ ਹੈ, ਜਿਹਦੇ ਸੰਬੰਧ ਸਾਡੀ ਪੁਲਿਸ ਪਾਰਟੀ ਜਿਹੜੀ ਬਾਹਰ ਸੀ ਕੱਲ੍ਹ, ਤੇ ਜਦੋਂ ਕਰੀਬ ਦੁਪਹਿਰ ਦੇ ਟਾਈਮ ਇਹ ਕਾਲੇ ਰੰਗ ਦੀ ਗੱਡੀ ਹੋਂਡਾ ਸਿਟੀ ਜਿਹੜੀ ਹੈ ਨੇੜੇ ਵੈਕਸੀਨ ਪਲਾਂਟ ਆਈ, ਜਿੱਥੇ ਪੁਲਿਸ ਪਾਰਟੀ ਨੂੰ ਰੋਕਿਆ। ਰੋਕ ਕੇ ਸ਼ੱਕ ਦੀ ਬਿਨਾਅ 'ਤੇ ਜਿਹੜਾ ਤਿੰਨ ਆਦਮੀਆਂ ਨੂੰ ਕਾਬੂ ਕਰਕੇ ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਆਦਮੀ ਜਿਹੜਾ ਰਵੀ ਅਮਰਪੁਰੇ ਦਾ ਰਹਿਣ ਵਾਲਾ ਹੈ ਤੇ ਕੁਲਦੀਪ ਜਿਹੜਾ ਉਹ ਹੈਗਾ ਰਾਮਸਰੇ ਦਾ ਰਹਿਣ ਵਾਲਾ, ਗੁਰਨਾਮ ਸਿੰਘ ਗਾਮੀ ਜਿਹੜਾ ਖੁੰਮਣ ਦਾ ਰਹਿਣ ਵਾਲਾ ਹੈ। ਇਹਦੇ ਦੀ ਗੱਡੀ ਦੇ ਵਿੱਚੋਂ ਟਰਾਮਾਡੋਲ ਗੋਲੀਆਂ ਨਹੀਂ 800 ਬਰਾਮਦ ਹੋਈਆਂ। ਉਹਨਾਂ ਨੂੰ ਲਿਆ ਕੇ ਅਸੀਂ ਬਣਦਾ ਹਵਾਲਾਦਾਰ ਕੀਤਾ ਸੀ ਤੇ ਜਿਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅੱਗੇ ਤਫਤੀਸ਼ ਜਾਰੀ ਹੈ।
ਸਰ, ਹੋਰ ਇਹਦੇ ਵਿੱਚ ਕੀ ਬਰਾਮਦ ਕੀਤਾ ਗਿਆ ਨਾਲ?
ਇੱਕ ਕਾਰ ਹੋਂਡਾ ਸਿਟੀ ਤੇ 800 ਟਰਾਮਾਡੋਲ ਗੋਲੀਆਂ, ਤਿੰਨ ਆਦਮੀ ਫੜੇ।
ਸਰ, ਪਰਚਾ ਦਰਜ ਕਿਹੜੀ ਧਾਰਾ ਵਿੱਚ ਕੀਤਾ ਗਿਆ?
22, 29, 61, 85 NDPS act.
Sir, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ ਜੀ?
ਇਹ ਵੈਰੀਫਾਈ ਕਰ ਰਹੇ ਹਾਂ ਜੀ।